ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ News ਤਿੰਨ ਸੌ ਗਿਆਰਾਂ TV ਤੇ ਮੈਂ ਤੁਹਾਡਾ ਆਪਣਾ ਹਰਵਿੰਦਰ ਸਿੰਘ ਗਿੱਲ। ਅੱਜ ਇੰਡੀਆ ਗਠਬੰਧਨ ਪਾਰਟੀ ਦੇ ਕਾਰਜਕਰਤਾ ਪੂਰਵ ਸਰਪੰਚ ਨਰਿੰਦਰ ਸਿੰਘ, ਬਲਵੀਰ ਸਿੰਘ, ਪਿਆਰਾ ਸਿੰਘ, ਗੁਰਮੇਲ ਸਿੰਘ, ਗੁਰਵਿੰਦਰ ਸਿੰਘ, ਕੇਵਲ ਸਿੰਘ, ਲੀਲਾ ਸਿੰਘ, ਬਾਬਾ ਈਸ਼ਰ ਸਿੰਘ, ਭੋਲਾ ਸਿੰਘ, ਜਗਤਾਰ ਸਿੰਘ, ਜਗਸੀਰ ਸਿੰਘ, ਹਰਮਨ ਸਿੰਘ, ਜਗਤਾਰ ਸਿੰਘ ਨੇ ਭੀਸ਼ਣ ਗਰਮੀ ਦੀ ਪਰਵਾਹ ਨਾ ਕਰਦੇ ਹੋਏ ਪੂਰੇ ਜੋਸ਼ ਦੇ ਨਾਲ ਪਿੰਡ ਦੇ ਵਿੱਚ ਘਰ ਘਰ ਜਾ ਕੇ ਗਠਬੰਧਨ ਪ੍ਰਤਿਆਸ਼ੀ ਭੈਣ ਕੁਮਾਰੀ ਸੈਲਜਾ ਦੇ ਲਈ ਵੋਟਾਂ ਦੀ ਲੋਕਾਂ ਨੂੰ ਅਪੀਲ ਕੀਤੀ ਅਤੇ ਨਾਅਰੇ ਲਾਉਂਦੇ ਹੋਏ ਗਲੀਆਂ ਦੇ ਵਿੱਚ ਦੀ ਗੂੰਜ ਪਾਉਂਦੇ ਹੋਏ ਵੋਟਾਂ ਦੀ ਅਪੀਲ ਕਰਦੇ ਤੁਸੀਂ ਦੇਖ ਸਕਦੇ ਹੋ। ਇਹਨਾਂ ਕਾਰਜਕਰਤਾ ਨੇ ਦੱਸਿਆ ਕਿ ਇਸ ਵਾਰ ਪਿੰਡ ਦੇ ਵਿੱਚੋਂ ਅਸੀਂ ਸੱਤ ਸੌ ਦੇ ਲਗਭਗ ਵੋਟ ਪਾ ਕੇ ਭੈਣ ਕੁਮਾਰੀ ਸੈਲਜਾ ਨੂੰ ਇੱਕ ਸ਼ਾਨਦਾਰ ਪਿੰਡ ਦੇ ਵਿੱਚੋਂ ਜਿੱਤ ਦਿਵਾਵਾਂਗੇ। ਆਓ ਕਰਦੇ ਹਾਂ ਇਹਨਾਂ ਦੇ ਨਾਲ ਗੱਲਬਾਤ।
ਗਠਬੰਧਨ ਜਿੰਦਾਬਾਦ, ਗਠਬੰਧਨ ਜਿੰਦਾਬਾਦ, ਇੰਡੀਆ ਗਠਬੰਧਨ ਜਿੰਦਾਬਾਦ।
ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਅੱਜ ਤੁਸੀਂ ਡੋਰ ਟੂ ਡੋਰ ਵੋਟਾਂ ਮੰਗ ਰਹੇ ਹੋ ਬਾਬਾ ਜੀ, ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹਾਂਗੇ ਜੀ, ਪਹਿਲਾਂ ਇਹਨਾਂ ਨੇ ਮਤਲਬ ਸਾਨੂੰ ਕਿਸਾਨਾਂ ਨੂੰ ਅ, ਮੋਦੀ ਜੀ ਨੇ ਇਹ ਵਾਅਦੇ ਕੀਤੇ ਸੀ ਵੀ ਦੁੱਗਣੀ ਆਮਦਨ ਕਰ ਦਿਆਂਗੇ, ਮਜ਼ਦੂਰਾਂ ਦੀ ਵੀ ਕਰ ਦਿਆਂਗੇ, ਦੋ ਕਰੋੜ ਨੌਕਰੀਆਂ ਦੇ ਦਿਆਂਗੇ, ਅਸੀਂ ਹੋਰ ਬਹੁਤ ਕੁਝ ਕਰ ਦਿਆਂਗੇ ਦੇਸ਼ 'ਚ, ਦੇਸ਼ ਨੂੰ ਅੱਗੇ ਲੈ ਜਾਂਗੇ। ਪਰ ਇਹਨਾਂ ਨੇ ਕੁਝ ਨਹੀਂ ਕੀਤਾ। ਕਿਸਾਨਾਂ ਨੂੰ ਦੁੱਗਣੀ ਆਮਦਨ ਕਰਨ ਦੀ ਬਜਾਏ ਕਿਸਾਨਾਂ ਨੂੰ ਲਖੀਮਪੁਰ ਕੀ ਖੀਰੀ ਦੇ ਵਿੱਚ ਕੁੱਟ-ਕੁੱਟ ਮਾਰਿਆ। ਫਿਰ ਇਹਨਾਂ ਨੇ ਦਿੱਲੀ 'ਚ ਕਿਸਾਨਾਂ ਨੂੰ ਮਾਰਿਆ, ਸੱਤ ਸੌ ਕਿਸਾਨ ਸ਼ਹੀਦ ਕਰਤਾ। ਇੱਧਰ ਇੱਕ ਆ ਮਾਨਸਾ ਦਾ ਮੁੰਡਾ ਸੀ, ਕੀ ਨਾਂ ਸੀ ਉਹਦਾ ਭਾਈ, ਸ਼ੁਭਦੀਪ ਸਿੰਘ, ਉਹਦੇ ਗੋਲੀ ਮਾਰੀ। ਇਸ ਕਰਕੇ ਅਸੀਂ ਇਹ ਜ਼ੁਲਮ ਦੇ ਖਿਲਾਫ ਲੜ ਰਹੇ ਹਾਂ। ਇਹ ਕਹਿੰਦੇ ਵੀ ਇਹ ਹੁਣ ਕਿ ਇਹ ਵੀ ਧੱਕਾ ਕਰੂ, ਇਹ ਧੱਕਾ ਇਹ ਨਹੀਂ ਕਰ ਸਕਦੇ। ਇੰਡੀਆ ਗਠਬੰਧਨ ਦੀ ਸਰਕਾਰ ਬਣੂ, ਜੇ ਮਤਲਬ ਇੱਕ ਜਣਾ ਧੱਕਾ ਕਰੂਗਾ, ਕੋਈ ਪ੍ਰਧਾਨ ਮੰਤਰੀ ਕਰੂਗਾ, ਦੂਜੇ ਲੱਤਾਂ ਖਿੱਚ ਦਿਆਂਗੇ। ਮੋਦੀ ਆਪਦੀ ਮਰਜ਼ੀ ਕਰੀਏ ਮੋਦੀ ਨੇ ਹੈ। ਮੋਦੀ ਨੇ ਉੱਥੇ ਕਾਲੇ ਕਾਨੂੰਨ ਬਣਾਤੇ, ਕਿਸੇ ਦੀ ਬਹਿਸ ਨਹੀਂ ਹੋਣ ਦਿੱਤੀ, ਉੱਥੇ ਪਾਰਲੀਮੈਂਟ 'ਚ ਕੋਈ ਬਹਿਸ ਨਹੀਂ ਹੋਣ ਦਿੱਤੀ, ਕਿਸੇ ਦੀ ਸੁਣੀ ਨਹੀਂ, ਧੱਕੇ ਨਾਲ ਕਾਲੇ ਕਾਨੂੰਨ ਬਣਾਤੇ। ਅਸੀਂ ਸਾਰੀ ਸ- ਕ- ਜ਼ਿੰਦਗੀ ਵਾਰ ਕੇ ਫੇਰ ਜਾ ਕੇ ਕਾਲੇ ਕਾਨੂੰਨ ਵਾਪਸ ਕਰਾਏ ਆ ਕਿਸਾਨਾਂ ਨੇ। ਅਸੀਂ ਕੋਈ ਮੋਦੀ ਦੇ ਖਿਲਾਫ ਨਹੀਂ, ਅਸੀਂ ਜਿਹੜਾ ਇਹਨਾਂ ਨੇ ਧੱਕਾ ਕੀਤਾ ਹੈ, ਉਹਦੇ ਖਿਲਾਫ ਹਾਂ।
ਤਾਨਾਸ਼ਾਹੀ ਕੀਤੀ ਹੈ। ਤਾਨਾਸ਼ਾਹੀ ਕਰਨ ਨੂੰ ਹਟ ਜਾਣ, ਅਸੀਂ ਫੇਰ ਵੀ ਸੋਚ ਲਾਂਗੇ। ਤਾਨਾਸ਼ਾਹੀ ਕੇਰਾ ਇਹਨਾਂ ਨੂੰ ਘੇਰਾ। ਮੈਂ ਤਾਂ ਸਾਰੇ ਦੇਸ਼ ਨੂੰ ਅਪੀਲ ਕਰਦਾ ਕਿ ਜਿਹੜੇ ਤਾਨਾਸ਼ਾਹੀ ਕਰਦੇ ਆ, ਇਹ ਕਹਿੰਦੇ ਅਸੀਂ ਵੋਟ ਬੰਦ ਕਰ ਦਿਆਂਗੇ, ਸੰਵਿਧਾਨ ਬੰਦ ਕਰ ਦਿਆਂਗੇ, ਵੋਟ ਨਹੀਂ ਪੈਣ ਦੇਣੀ। ਇਹਨਾਂ ਦੇ ਮੰਤਰੀ ਬਿਆਨ ਦਿੰਦੇ ਆ ਵੀ ਅਸੀਂ ਹਿੰਦੂ ਰਾਸ਼ਟਰ ਬਣਾਉਣੇ, ਚਾਰ ਸੌ ਤੋਂ ਪਾਰ ਆ ਗਏ, ਅਸੀਂ ਐਂ ਕਰ ਦਿਆਂਗੇ, ਅਸੀਂ ਵੋਟ ਨਹੀਂ ਪੈਣ ਦੇਣੀ। ਕੇਰਾ ਇਹਨਾਂ ਦਾ ਕੀੜਾ ਕੱਢ ਦਿਓ, ਦੁਬਾਰੇ ਇਹਨਾਂ ਨੂੰ ਹੀ ਬਣਾ ਦਿਆਂਗੇ ਜੇ ਨੀਵੇਂ ਹੋ ਜਾਣਗੇ। ਕਿਸਾਨਾਂ ਨਾਲ ਇਹਨਾਂ ਨੇ ਸਰੇਆਮ ਧੱਕਾ ਕੀਤਾ, ਮਜ਼ਦੂਰਾਂ ਨਾਲ ਕੀਤਾ, ਛਾਤਰਾਂ ਨਾਲ ਕੀਤਾ ਇਹਨਾਂ ਨੇ ਧੱਕਾ। ਉੱਥੇ ਆਦੇ ਕਿ ਬੇਟੀ ਬਚਾਓ ਬੇਟੀ ਪੜਾਓ, ਦਿੱਲੀ ਦੇ ਵਿੱਚ ਬੇਟੀਆਂ ਨੂੰ ਰੋਲ ਕੇ ਮਾਰਤਾ, ਜਿਹੜੀਆਂ ਆਪਣੀਆਂ ਭਲਵਾਨ ਬੇਟੀਆਂ ਸੀ। ਕੀ ਹਾਲ ਕੀਤਾ ਮਣੀਪੁਰ ਦੇ ਵਿੱਚ, ਕੀ ਹਾਲ ਹੋਇਆ ਬੇਟੀਆਂ ਨਾਲ। ਇਸ ਕਰਕੇ ਇਹ ਭਾਈ ਜੁਮਲੇ ਨਹੀਂ ਚੱਲਣੇ, ਜਨਤਾ ਸਮਝਦਾਰ ਹੋ ਗਈ, ਜੁਮਲੇ ਛੱਡ ਦਿਓ, ਸਿੱਧੇ ਧਰਮ ਦੀ ਗੱਲ ਕਰਦੇ ਆ, ਧਰਮ ਤੇ ਆ ਜਾਓ। ਮਰਜ਼ਾਦਾ ਪੁਰਸ਼ੋਤਮ ਸ਼੍ਰੀ ਰਾਮ ਹੋਏ ਐ, ਮਰਜ਼ਾਦਾ ਪੁਰਸ਼ੋਤਮ ਸ਼੍ਰੀ ਰਾਮ ਹੋਏ ਐ, ਕੀ ਰਾਮ ਦੇ ਅਸੂਲਾਂ ਤੇ ਚੱਲਣਗੇ? ਰਾਮ ਰਾਮ ਤੇ ਚੱਲਣ, ਅਸੀਂ ਇਹਨਾਂ ਨੂੰ ਪ੍ਰਧਾਨ ਮੰਤਰੀ ਬਣਾ ਦੇ। ਰਾਮ ਤੇ ਕਿੱਥੇ ਚੱਲ ਸਕਦੇ? ਹਰੀਚੰਦ ਰਾਜੇ ਨੇ ਰਾਜ ਕੀਤਾ ਸੀ ਧਰਮ ਦਾ, ਜਾਂ ਮਹਾਰਾਜਾ ਰਣਜੀਤ ਸਿੰਘ ਨੇ ਧਰਮ ਦਾ ਰਾਜ ਕੀਤਾ ਸੀ। ਤਾਂ ਕੰਮ ਕੀਤੇ ਸਾਨੂੰ ਵੋਟਾਂ ਪਾ ਦਿਓ, ਨਹੀਂ ਕੀਤੇ ਨਾ ਪਾਓ। ਕਿਉਂ ਐਵੇਂ ਜੁਮਲੇ ਛੱਡ ਦਿਓ? ਐਂ ਕਰ ਦੂ ਹੁਣ ਫਲਾਨਾ ਕਾਂਗਰਸ ਮੈਂ ਖੋਲ ਕੇ ਲੈ ਜੂਗੀ, ਕਿੱਥੇ ਲੈ ਜੂ ਮਈਆਂ ਖੋਲ ਕੇ ਸਾਡੀਆਂ? ਇਸ ਕਰਕੇ ਜੁਮਲੇ ਛੱਡ ਦਿਓ। ਤੁਸੀਂ ਇੱਕ ਗੱਲ ਕਰੋ ਨਾ, ਜੇ ਤੁਸੀਂ ਕੰਮ ਕੀਤਾ, ਤੁਸੀਂ ਬਾਹਲੇ ਕਿਉਂ ਉਹ ਕਰਦੇ ਹੋ? ਤੁਸੀਂ ਕੋਈ ਗੱਲ ਨਾ ਕਰੋ ਵੀ ਭਾਈ ਜੇ ਤਾਂ ਅਸੀਂ ਚੰਗੇ ਕੰਮ ਕੀਤੇ ਆ ਤਾਂ ਸਾਨੂੰ ਵੋਟ ਪਾ ਦਿਓ, ਮਾੜੇ ਕੀਤੇ ਨਾ ਪਾਓ। ਇੱਕੋ ਹੀ ਗੱਲ ਕਰੋ ਬਸ, ਬਾਹਲੀਆਂ ਗੱਲਾਂ ਦੀ ਲੋੜ ਨਹੀਂ। ਇਸ ਕਰਕੇ ਜੇ ਇਹ ਮੈਂ ਤਾਂ ਇਹ ਕਹਿਣਾ ਕਿਸਾਨਾਂ ਨੂੰ ਤੇ ਸਾਰੇ ਮਜ਼ਦੂਰਾਂ ਨੂੰ, ਸਾਰੇ ਦੇਸ਼ ਨੂੰ ਵੀ ਜੇ ਇਹ ਇੰਡੀਆ ਗਠਬੰਧਨ ਦੀ ਸਰਕਾਰ ਧੱਕਾ ਕਰੂਗੀ, ਗਾਂਹ ਨੂੰ ਕੀੜਾ ਇਹਨਾਂ ਦਾ ਵੀ ਕੱਢ ਦਿਆਂਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਸ ਕਰਕੇ ਇਸ ਕਰਕੇ ਹੁਣ ਆਪਾਂ ਇਹ ਕਰਨਾ ਵੀ ਹੁਣ ਤਾਂ ਕੋਈ ਕਿਰਪਾਨਾਂ ਦੀ ਲੜਾਈ ਨਹੀਂ, ਵੋਟ ਦੀ ਲੜਾਈ ਆ। ਵੋਟ ਦੀ ਐਸੀ ਚੋਟ ਮਾਰੋ ਕਿ ਦਿੱਲੀ ਦਾ ਸਿੰਘਾਸਨ ਹਿਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਸਵਾਲ ਹੋਰ ਸੀਗਾ। ਇਸ ਪਿੰਡ ਦੇ ਵਿੱਚ ਇਨੈਲੋ ਦਾ ਗੜ੍ਹ ਰਿਹਾ, ਪਰ ਇਸ ਵਾਰ ਤੁਹਾਨੂੰ ਕਾਂਗਰਸ ਨੂੰ ਕਿੰਨੀਆਂ ਵੋਟਾਂ ਤੇ ਜਿਤਾ ਰਹੇ ਹੋ, ਜਦੋਂ ਕਿ ਕਾਂਗਰਸ ਕਦੇ ਵੀ ਇਸ ਪਿੰਡ ਚੋਂ ਜਿੱਤ ਕੇ ਨਹੀਂ ਗਈ?
ਹਾਂਜੀ,
ਅਸੀਂ ਸੱਤ ਸੌ ਤੋਂ ਵੱਧ ਟਪਾ ਦਿਆਂਗੇ, ਸੱਤ ਸੌ ਤੋਂ ਪਾਰ ਕਰਾਂਗੇ। ਜਿੰਨੀ ਵੀ ਇਨੈਲੋ ਦੀ ਬੀਜੇਪੀ ਦੀ ਵੋਟ ਆ ਸਾਰੀ ਸ਼ੈਲਜਾ ਨੂੰ ਪਾਵਾਂਗੇ, ਪਵਾਵਾਂਗੇ ਦੱਬ ਕੇ ਜ਼ੋਰ ਲਾ ਕੇ।
ਐਤਕੀ ਭਾਈ ਮਾਹੌਲ ਹੈ ਜਿਹੜਾ ਇਹ ਅਸੀਂ ਕਿਸਾਨਾਂ ਨੇ ਇਹ ਸੋਚਿਆ ਵੀ ਜਿਹੜਾ ਜੇਤੂ ਉਮੀਦਵਾਰ ਹੈ ਅਸੀਂ ਉਹਦਾ ਪੱਖ ਕਰਨਾ ਹੈ।
ਪਰ ਇਹਨਾਂ ਦੀ ਤਾਨਾਸ਼ਾਹੀ ਨਹੀਂ ਛੱਡਦੇ।
ਇਸ ਕਰਕੇ ਇੱਥੇ ਜੇਤੂ ਉਮੀਦਵਾਰ ਕੁਮਾਰੀ ਸ਼ੈਲਜਾ ਹੈ, ਇਸ ਕਰਕੇ ਇਹਦਾ ਪੱਖ ਕਰ ਰਹੇ ਆ। ਇਹ ਜਿੱਤ ਸਕਦੀ ਹੈ, ਇਹ ਜਿੱਤੂਗੀ।
ਜਿੱਤ ਕੀ ਸਕਦੀ ਆ, ਚਾਰ ਲੱਖ ਤੋਂ ਟਪਾਵਾਂਗੇ।
ਇਹ ਜਿੱਤੂਗੀ, ਚਾ ਲੱਖਾਂ ਵੋਟਾਂ ਤੇ ਜਿੱਤੂ, ਤਾਂ ਕਰਕੇ ਅਸੀਂ ਇਹਦਾ ਫੁੱਲ ਸਮਰਥਨ ਕਰ ਰਹੇ ਹਾਂ। ਬਸ ਗੱਲ ਮੁੱਕੀ, ਹੋਰ ਪਾਰਟੀ ਦਾ ਕੋਈ ਮਤਲਬ ਨਹੀਂ, ਇਹਨੂੰ ਜਿਤਾਉਣਾ।
ਕਿਸੇ ਨੂੰ ਨਹੀਂ ਖੜ।